ਮੁੱਖ ਮੰਤਰੀ ਵੱਲੋਂ ਇਹਦਾ ਕੀ ਕਿਸਾਨਾਂ ਨੂੰ ਫਾਇਦਾ ਹੋਏਗਾ? ਤਿੰਨ ਸੌ ਕਰੋੜ ਦੀ ਲਾਗਤ ਨਾਲ ਬਣਿਆ।
ਅ, ਦੇਖੋ ਜੀ, ਅ, ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਇਹ ਬਟਾਲਾ ਸ਼ੂਗਰ ਮਿਲ ਹੈ ਜਿਹੜੀ, ਇਹ ਵੱਡੀ ਹੋਣ ਜਾ ਰਹੀ ਹੈ। ਜਿਹੜੀ ਕਿਸਾਨਾਂ ਨੂੰ ਜਿਹੜੀਆਂ ਕਈ ਵਾਰ ਟਰਾਲੀਆਂ ਬਾਹਰ ਨੂੰ ਲੈ ਕੇ ਜਾਣੀਆਂ ਪੈਂਦੀਆਂ ਸੀ, ਉਹ ਵੀ ਹੁਣ ਜ਼ਰੂਰਤ ਨਹੀਂ ਪਊਗੀ। ਇਹਦੇ ਨਾਲ ਅ, ਸਭ ਤੋਂ ਵਧੀਆ ਜਿਹੜਾ ਆਪਾਂ ਬਿਜਲੀ ਪੈਦਾ ਵੀ ਇੱਥੇ ਕਰਾਂਗੇ। ਵੀ ਸ- ਕਹਿਣ ਦਾ ਭਾਵ ਸਾਡੀ ਸ਼ੂਗਰ ਮਿਲ ਜਿਹੜੀ ਆ, ਅ, ਇਹ ਅੱਗੇ ਨਾਲੋਂ ਬਹੁਤ ਵਧੀਆ ਡਿਵੈਲਪ ਹੋ ਗਈ ਹੈ ਔਰ ਹੁਣ ਇਹਦਾ ਜਿਹੜਾ ਬੈਨੀਫਿਟ ਆ, ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਏਰੀਏ ਦੇ ਕਿਸਾਨਾਂ ਨੂੰ ਹੋਊਗਾ।
ਜ਼ਿਲ੍ਹੇ ਗੁਰਦਾਸਪੁਰ ਤੋਂ ਇਲਾਵਾ ਹੋਰ ਕਿੰਨੇ ਜ਼ਿਲ੍ਹਿਆਂ ਨੂੰ ਸਮਝਦੇ ਹੋ ਕਿ ਇਹਦਾ ਫਾਇਦਾ ਹੋਏਗਾ?
ਇਹ ਦੇਖੋ ਜੀ, ਤਕਰੀਬਨ ਜਦੋਂ ਮਿਲ ਮਿਲ ਵੱਡੀ ਹੋ ਗਈ ਤੇ ਨੈਚੁਰਲੀ ਤੁਹਾਡਾ ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਇੱਧਰ ਦੀ ਬੈਲਟ ਜਿੰਨੀ ਵੀ ਆ, ਉਹਨੂੰ ਸਾਰੀ ਨੂੰ ਬੈਨੀਫਿਟ ਹੋਊਗਾ।
ਸਰ, ਇਹਦਾ ਲਾਭ ਵੀ ਬਹੁਤ ਹੈ, ਨੁਕਸਾਨ ਕੋਈ ਧੂੰਆਂ ਦੇ ਵਿੱਚ ਨਾਲ ਜਿਹੜੀ ਹੈ ਸਵਾਹ ਦਾ ਕੋਈ ਇੰਤਜ਼ਾਮ ਕੀਤਾ ਜਾਏਗਾ?
ਸਰ, ਪ੍ਰੋਪਰਲੀ ਜਦੋਂ ਚੰਗਾ ਕੰਮ ਹੋਵੇ ਨਾ, ਚੰਗੀਆਂ ਗੱਲਾਂ ਕਰੀਦੀਆਂ ਹੁੰਦੀਆਂ ਨੇ ਉਦੋਂ, ਠੀਕ ਆ। ਵੀ ਇਹਦੇ ਨਾਲ ਇਹਦੇ ਨਾਲ ਇਹਦੇ ਨਾਲ ਇਹ ਹੈ ਵੀ ਇੱਕ ਅ, ਜਿਹੜਾ ਇਹਦਾ ਤੁਸੀਂ ਗੱਲ ਕੀਤੀ ਪੋਲਿਊਸ਼ਨ ਦੀ, ਆਪਾਂ ਉਹਦਾ ਵੀ ਸੋਰਸ ਜਿਹੜਾ ਪ੍ਰੋਪਰਲੀ ਪੈਦਾ ਕਰਕੇ ਦਿੱਤਾ। ਇਹ ਜੀ
ਕਿੰਨੇ ਕੁ ਲੋਕਾਂ ਨੂੰ ਇੱਧਰ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨ ਕਮਾਦ
ਦੇਖੋ ਜੀ, ਇੱਕ ਤੇ ਇਹਦੇ ਚ ਅ, ਨੌਕਰੀਆਂ ਦਾ ਵੀ ਅ, ਵਧੂਗਾ ਜੀ, ਰੁਜ਼ਗਾਰ ਵਧੂਗਾ ਜੀ, ਅ, ਲੋਕ ਆਉਣਗੇ ਨੈਚੁਰਲੀ। ਜਿੱਥੋਂ ਜਦੋਂ ਜਦੋਂ ਜ਼ਿਆਦਾ ਅ, ਆਉਣਾ ਜਾਣਾ ਬਣ ਜਾਂਦਾ ਤੇ ਨੈਚੁਰਲੀ ਕਾਰੋਬਾਰੀਆਂ ਦੇ ਵਿੱਚ ਵੀ ਉਹਦਾ ਵਾਧਾ ਹੁੰਦਾ ਹੈ। ਔਰ
ਕਿਸਾਨ ਵੀ ਦੂਰ ਦੁਰਾਡੇ ਦੂਸਰੀਆਂ ਮਿੱਲਾਂ 'ਚ ਜਾਂਦੇ ਸੀ, ਸ਼ਾਇਦ ਉਹਦੇ ਨਾਲ ਵੀ।
ਨਹੀਂ ਜੀ, ਹੁਣ ਅ, ਜਦੋਂ ਮਿਲ ਘਰ ਦੀ ਆਪਣੀ ਚਾਲੂ ਹੋ ਗਈ ਤਾਂ ਫਿਰ ਕੀ ਲੋੜ ਹੈ ਜਾਣ ਦੀ ਜੀ?
ਹੁਣ ਜਾ ਰਹੀ ਦੋਨੇ।
ਬਿਲਕੁਲ ਜੀ, ਦੋਵੇਂ ਆਪ ਇਹ- ਇਹ ਇਹ ਜੀ ਕਾਫੀ ਅ, ਤੁਹਾਨੂੰ ਮੈਂ ਦੱਸਿਆ ਵਾ ਵੀ ਅੱਗੇ ਛੋਟੀ ਮਿਲ ਹੀ, ਹੁਣ ਇਹ ਕਾਫੀ ਅ, ਇਹਦੇ ਨਾਲ ਹੁਣ ਜਦੋਂ ਵੱ- ਵੱਡੀ ਹੋਈ ਹੈ ਤੇ ਰੁਜ਼ਗਾਰ ਜਿਹੜਾ ਵਾ ਨੈਚੁਰਲੀ ਲੋਕਾਂ ਨੂੰ ਮਿਲੂਗਾ।
ਕਿੰਨੀ ਕਰੋੜ ਲਾਗਤ ਨਾਲ ਭਾਜੀ ਬਣ ਰਹੀ ਹੈ? ਭਾਈ, ਕਿੰਨੇ ਕਰੋੜ?
ਇਹ ਨੀਅਰ ਅਬਾਊਟ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਤਿੰਨ ਸੌ ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀ ਮਿਲ ਹੈ, ਅ, ਇਹਦੀ ਲਾਗਤ ਜਿਹੜੀ ਲੱਗੀ ਹੈ ਔਰ ਉਦਘਾਟਨ ਹੋ ਰਿਹਾ। ਔਰ ਮੈਂ ਦੱਸਣਾ ਚਾਹੁੰਦਾ, ਕੱਲਾ ਜਿਸ ਤਰ੍ਹਾਂ ਉਹ ਵਿਰੋਧੀ ਕਹਿੰਦੇ ਹੁੰਦੇ ਆ ਮਿਲ ਮੈਂ ਸ਼ੁਰੂ ਕੀਤੀ ਆ, ਵੇਖੋ ਨੀਂਹ ਪੱਥਰ ਰੱਖਣ ਨਾਲ ਕੰਮ ਨਹੀਂ ਹੁੰਦੇ। ਇਹ ਤੁਹਾਨੂੰ ਡਾਟਾ ਦੇ ਦੂੰਗਾ ਵੀ ਪੇਮੈਂਟ ਕਿਹੜੀ ਸਰਕਾਰ ਨੇ ਕੀਤੀ ਆ। ਨੀਂਹ ਪੱਥਰਾਂ ਤੋਂ ਬਾਅਦ ਕੰਮ ਨੂੰ ਸਫਲ ਕਰਨਾ, ਜਿਹੜਾ ਪੂਰਾ ਕਰਨਾ, ਉਹ ਜਿਹੜਾ ਮੈਂ ਰਿਣੀ ਆ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਨਪੇਰਾ ਚਾੜ੍ਹਿਆ।
ਬਿਜਲੀ ਵਧੇਗੀ, ਰੋਜ਼ਗਾਰ ਵਧੇਗਾ। ਸਮਝਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਅਹੁਦਾ ਮਿਲ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੀ ਨੁਹਾਰ ਬਦਲ ਰਹੀ ਹੈ।
<laughs> ਚਲੋ, ਇਹ ਮੈਂ ਧੰਨਵਾਦ ਕਰਦਾ, ਤੁਸੀਂ ਅ, ਮਾਣ ਬਖਸ਼ਦੇ ਹੋ, ਭਰਾ ਹੋ ਸਾਡੇ ਵੱਡੇ। ਸੋ ਮੈਨੂੰ ਇਹੋ ਹੀ ਹੈ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਡਿਵੈਲਪ ਕਰ ਸਕੀਏ ਇੱਧਰਲੀ ਏਰੀਏ ਨੂੰ, ਓਨਾ ਹੀ ਅ, ਆਪਾਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਪੰਜਾਬ ਹੈ ਸਾਰਾ, ਜ਼ਿੰਮੇਵਾਰੀ ਪੰਜਾਬ ਦੀ ਹੈ।
ਸਾਹਿਬ ਪਹਿਲੀ ਵਾਰੀ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਨਵਾਂ ਤੋਹਫਾ ਦੇ ਕੇ ਜਾ ਰਹੇ ਆ?
ਕੁਝ ਹੋਰ ਵੀ ਦੇ ਰਿਹਾ
ਅ, ਨਹੀਂ, ਉਹ ਅ, ਸਾਡੇ ਸੀਐਮ ਸਾਹਿਬ ਸਤਿਕਾਰਯੋਗ ਨੇ, ਜਦੋਂ ਜਿੱਥੇ ਵੀ ਉਹਨਾਂ ਨੂੰ ਕਹਿੰਦੇ ਆ, ਜਿਹੜੀ ਵੀ ਸਾਨੂੰ ਡਿਮਾਂਡ ਦੀ ਕੋਈ ਕਸਰ ਨਜ਼ਰ ਆਉਂਦੀ ਆ, ਉਹ ਦੂਰ ਕਰਦੇ ਨੇ।
ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ।
ਜਿਸ ਤਰੀਕੇ ਨਾਲ ਇਹ ਮਿੱਲ ਦੀ ਕਪੈਸਿਟੀ ਵਧੀ ਹੈ, ਬੱਤੀ ਵਧੇਗੀ, ਰੋਜ਼ਗਾਰ ਵਧੇਗਾ, ਕਿੰਨਾ ਕੁ ਤੁਹਾਡੇ ਇਲਾਕੇ ਨੂੰ ਜਾਂ ਪੂਰੇ ਜ਼ਿਲ੍ਹੇ ਨੂੰ ਫਾਇਦਾ ਹੋਏਗਾ?
ਬਹੁਤ ਵੱਡਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਇਹ ਮਿੱਲ ਦਾ ਕੰਮ ਸੀਗਾ, ਬੜੀ ਕਪੈਸਿਟੀ ਘੱਟ ਸੀਗੀ, ਅੱਜ ਕਪੈਸਿਟੀ ਇਹਦੀ ਬਹੁਤ ਵੱਡੀ ਹੋ ਗਈ ਆ। ਇਹਦੇ ਨਾਲ ਜ਼ਿਮੀਂਦਾਰਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਣਾ ਹੀ ਹੋਣਾ, ਨਾਲ ਸਾਰੇ ਏਰੀਏ ਨੂੰ ਇਹ ਵੱਡਾ ਫਾਇਦਾ ਹੋਣ ਦਾ ਕਾਰਨ ਇਹ ਹੈ ਕਿ ਲੋਕੀ ਜਿਹੜੇ ਕਣਕ ਤੇ ਝੋਨੇ ਦੇ ਵਿੱਚੋਂ ਜਿਹੜੇ ਉਹ ਬਾਹਰ ਆਉਣਗੇ ਔਰ ਖੇਤੀ, ਗੰਨੇ ਦੀ ਖੇਤੀ ਇਹਦੇ ਨਾਲ ਹੋਰ ਪ੍ਰਫੁੱਲਤ ਹੋਵੇਗੀ। ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਦਮਾਂ ਸਦਕਾ ਅੱਜ ਮਿੱਲ ਦਾ ਜਿਹੜੀ ਕਪੈਸਿਟੀ ਹੋਈ ਹੈ, ਵੱਡੀ ਹੋਈ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜ਼ਿਮੀਂਦਾਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਕਣਕ ਝੋਨੇ ਦੀ ਖੇਤੀ ਨੂੰ ਛੱਡ ਕੇ ਇਸ ਵੇਲੇ ਗੰਨੇ ਦੀ ਖੇਤੀ ਬੜਾ ਲਾਹੇਵੰਦ ਖੇਤੀ ਹੈ ਔਰ ਇਸ ਖੇਤੀ ਨਾਲ ਬੰਦੇ ਨੂੰ ਜੁੜਨਾ ਚਾਹੀਦਾ। ਔਰ ਜਿਹੜੀ ਵੱਡੀ ਗੱਲ ਵਾ, ਜਿਹੜੇ ਕਿਸਾਨਾਂ ਨੂੰ ਇਹ ਸੀਗਾ ਕਿ ਪਿਛਲੇ ਲੰਮ- ਪਿਛਲੀਆਂ ਸਰਕਾਰਾਂ 'ਚ ਜਦੋਂ ਉਹ ਖੇਤੀ ਕਰਦੇ ਗੰਨੇ ਦੀ ਪੇਮੈਂਟ ਦੋ ਦੋ ਤਿੰਨ ਤਿੰਨ ਸਾਲ ਜ਼ਿਮੀਂਦਾਰਾਂ ਨੂੰ ਨਹੀਂ ਸੀ ਹੁੰਦੀ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਸਭ ਤੋਂ ਪਹਿਲਾਂ ਜਿੰਨਾ ਬਕਾਇਆ ਸੀਗਾ ਕਿਸਾਨਾਂ ਦਾ, ਉਹ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰਾ ਦਿੱਤਾ। ਔਰ ਇਸ ਵੇਲੇ ਨਾਲ ਦੀ ਨਾਲ ਜਿਹੜੀ ਪੇਮੈਂਟ ਆ ਗੰਨੇ ਦੀ ਹੁੰਦੀ ਆ ਔਰ ਸਭ ਤੋਂ ਜ਼ਿਆਦਾ ਰੇਟ ਜਿਹੜਾ ਗੰਨੇ ਦਾ ਪੰਜਾਬ 'ਚ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ।
ਧੰਨਵਾਦ।
ਆਪਣੇ ਹਲਕੇ ਵਾਸਤੇ ਕੀ ਕੁਛ ਲੈ ਕੇ ਆ ਰਹੇ ਹੋ ਜੀ?
ਅੱਜ ਮੁੱਖ ਮੰਤਰੀ ਆਏ,
ਇਹ ਤਾਂ ਮੈਂ ਕੱਲ ਪਰਸੋਂ ਸਹੁੰ ਚੁੱਕੀ ਆ ਤੇ ਚੁੱਕ ਲੈਣ ਤਾਂ ਮੈਨੂੰ ਸਹੁੰ, ਫਿਰ ਦੱਸਾਂਗੇ ਕੀ ਕੀ ਲੈ ਕੇ
ਨਹੀਂ, ਸਹੁੰ
ਸਹੁੰ ਚੁੱਕ ਲਈ ਆ ਜਾਂ ਸਹੁੰ
ਆਉਣਾ।
ਤੇ ਚੁੱਕ ਲਈ ਆ ਜੀ, ਸਹੁੰ ਤੇ ਚੁੱਕੀ ਗਈ।
ਚੁੱਕ ਲਈ ਹੁਣ ਪਲੇਠੀ ਮੀਟਿੰਗ ਜਿਹੜੀ ਹੋ ਗਈ ਹੈ ਤੁਹਾਡੀ,
ਅੱਜ ਕੁਝ ਲੈ ਰਹੇ ਹੋ ਜੀ?
ਹਾਂ ਦੇਖੋ ਜੀ, ਵੇਖੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਾਵੇਂ ਕੋਈ ਐਮ ਐਲ ਏ ਬਣੇ ਭਾਵੇਂ ਕੋਈ ਨਾ ਬਣੇ, ਸਾਰਿਆਂ ਹਲਕਿਆਂ ਨੂੰ ਇੱਕੋ ਤਰਜ਼ ਤੇ ਵੰਡ ਕੇ ਚੀਜ਼ ਮਿਲਦੀ ਹੈ।
ਤੇ ਹੁਣ ਕੀ ਮੰਗ ਰੱਖਦੇ ਜੇ ਹਲਕੇ ਵਾਸਤੇ? ਪੇਂਡੂ ਆ ਤੁਹਾਡਾ ਹਲਕਾ,
ਐ ਨਹੀਂ ਕਿ ਕੋਈ ਐਮ ਐਲ ਏ ਕੋਈ ਮਿਨਿਸਟਰ ਆ ਉਹਨਾਂ ਨੂੰ ਜ਼ਿਆਦਾ ਮਿਲਦੀਆਂ।
ਤੁਹਾਨੂੰ ਵੰਡ ਕੇ ਕੀ ਮਿਲ ਰਿਹਾ?
ਤੁਹਾਡੀ ਬਾਰਡਰ ਬਾਰਡਰ ਬੈਲਟ ਹੈ ਜੀ।
ਮੈਨੂੰ ਮੁਹੱਲਾ ਕਲੀਨਿਕ ਮਿਲਿਆ ਤਾਂ ਜਦੋਂ ਮੈਂ ਐਮ ਐਲ ਏ ਨਹੀਂ ਸੀਗਾ, ਜਿੰਨੇ ਮੁਹੱਲਾ ਕਲੀਨਿਕ ਬਟਾਲੇ ਨੂੰ ਮਿਲੇ, ਕਿਸੇ ਮਿਨਿਸਟਰ ਨੂੰ ਮਿਲੇ, ਓਨੇ ਹੀ ਮੁਹੱਲਾ ਕਲੀਨਿਕ ਡੇਰਾ ਬਾਬਾ ਨਾਨਕ ਨੂੰ, ਫਤਿਹਗੜ੍ਹ ਚੂੜੀਆਂ ਨੂੰ
ਸਰ,
ਨਹੀਂ, ਤੁਹਾਡੀ ਬਾਰਡਰ
ਮਿਲੇ।
ਤੁਸੀਂ ਤੁਸੀਂ ਜਦੋਂ ਇਲੈਕਸ਼ਨ ਤੁਸੀਂ ਇਲੈਕਸ਼ਨ ਲੜਦੇ ਪਏ, ਤੁਸੀਂ ਕਿਹਾ ਸੀ ਅਸੀਂ ਮਾਝੇ ਵਾਲੇ ਆ, ਖਾਲੀ ਨਹੀਂ ਜਾਣ ਦਿੰਦੇ।
ਬੈਲਟ ਹੈ ਜੀ, ਤੁਹਾਡੀ ਬਾਰਡਰ ਬੈਲਟ ਹੈ, ਉਹਦੇ ਵਾਸਤੇ।
ਅੱਜ ਮੁੱਖ ਮੰਤਰੀ ਆ ਰਹੇ, ਕੀ ਲੈ ਰਹੇ ਹੋ?
ਦੇਖੋ ਜੀ, ਜਦੋਂ ਰੈਲੀ ਹੋਈ ਉੱਥੇ ਡੇਰਾ ਬਾਬਾ ਨਾਨਕ, ਕੇਜਰੀਵਾਲ ਸਾਹਿਬ ਆਏ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ, ਉਹਨਾਂ ਮੈਨੂੰ ਵਿਸ਼ਵਾਸ ਦਿਵਾਇਆ ਉਸ ਦਿਨ ਕਿ ਡੇਰਾ ਬਾਬਾ ਨਾਨਕ ਦੀ ਧਰਤੀ ਕਲਾਨੌਰ 'ਚ ਬਾਇਓਗੈਸ ਪਲਾਂਟ ਜਾਂ ਸ਼ੂਗਰ ਮਿਲ ਜਾਂ ਖੇਡ ਸਟੇਡੀਅਮ ਜਿਹੜੇ ਐਸੇ ਐਸੇ ਕੰਮ ਜਿਹੜੇ ਆ, ਤੁਸੀਂ ਸਾਡਾ ਐਮ ਐਲ ਏ ਜਿਤਾਓ ਔਰ ਅਸੀਂ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਚੀਜ਼ਾਂ ਜ਼ਰੂਰ ਦੇਵਾਂਗੇ। ਮੈਂ ਸੀਨੀਅਰ ਲੀਡਰਸ਼ਿਪ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਤੇ ਮੈਨੂੰ ਪੂਰਨ ਭਰੋਸਾ ਹੈ ਕਿ ਡੇਰਾ ਬਾਬਾ ਨਾਨਕ ਦੇ ਜੋ ਕਹਿ ਕੇ ਗਏ ਉਹ ਜ਼ਰੂਰ ਕਰਨਗੇ।
ਧੰਨਵਾਦ ਜੀ, ਧੰਨਵਾਦ।
ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਨੂੰ ਅੱਜ ਜਿਹੜੀ ਬੇਨਤੀ ਕਰ ਰਹੇ ਆ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਨਾਂ ਹੈ ਤਿਆਗ ਮੱਲ, ਤੇ ਪਾਤਸ਼ਾਹ ਨੇ ਬਹਾਦਰੀ ਦਾ ਖਿਤਾਬ ਦਿੱਤਾ।
ਨਾਮ ਦੱਸ ਦਿਓ ਆਪਣਾ। ਨਾਮ ਸੁਖਦੇਵ ਸਿੰਘ ਲੰਬੜਦਾਰ ਚਚਾਨੀਆਂ। ਕੀ ਲੱਗਦਾ ਕਿ ਮਿੱਲ ਵੱਡੀ ਹੋ ਰਹੀ ਹੈ? ਬਹੁਤ ਵਧੀਆ ਜੀ, ਮਿੱਲ ਦੀ ਬੜੀ ਵੱਡੀ ਲੋੜ ਹੈ ਜ਼ਿਮੀਂਦਾਰਾਂ ਨੂੰ। ਬੜੀ ਪੁਰਾਣੀ ਮਿੱਲ ਬਾਹਠ ਸਾਲ ਦੀ ਲੱਗੀ ਸੀ ਤੇ ਗੰਨਾ ਜ਼ਿਮੀਂਦਾਰਾਂ ਹਰ ਸਾਲ ਮਿੱਲ ਲੈ ਨਹੀਂ ਸਕਦੀ।
ਤੇਗ ਬਹਾਦਰ ਪਾਤਸ਼ਾਹ ਦਾ ਹੁਕਮ ਮੰਨ ਕੇ ਉੱਥੇ ਪਾਤਸ਼ਾਹ ਦਾ ਵਿਆਹ ਮਾਤਾ ਗੁਜਰੀ ਜੀ ਦੇ ਨਾਲ ਹੋਇਆ ਔਰ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਦੂਜਾ ਜੋਤ ਮਾਤਾ ਨਾਨਕੀ ਜੀ ਦੇ ਨਾਲ ਬਕਾਲੇ ਦੀ ਧਰਤੀ ਤੇ ਆਏ ਨੇ, ਬਾਬਾ ਬਕਾਲਾ ਦੀ ਧਰਤੀ ਤੇ ਆਏ ਨੇ, ਜਿੱਥੇ ਪਾਤਸ਼ਾਹ।
ਵੱਡੀ ਹੋਣ ਨਾਲ ਸਾਰੇ ਇਲਾਕੇ ਨੂੰ ਕਿ ਗੰਨਾ ਸਪਲਾਈ ਕਰਕੇ ਮਿੱਲ ਜਿਹੜੀ ਚੰਗੀ ਚੱਲੂਗੀ, ਲੋਕਾਂ ਨੂੰ ਫਾਇਦਾ ਹੋ ਜਾਊ, ਜ਼ਿਮੀਂਦਾਰਾਂ ਨੂੰ ਬਹੁਤ ਫਾਇਦਾ ਹੋ ਜਾਊਗਾ। ਇਹ ਬੜਾ ਵੱਡਾ ਕੰਮ ਕੀਤਾ ਮਿੱਲ ਕਿਸਾਨਾਂ ਨੂੰ ਫਾਇਦਾ ਹੋਏਗਾ? ਬਹੁਤ ਫਾਇਦਾ ਜੀ ਸਰਕਾਰ ਨੂੰ ਵੀ, ਜ਼ਿਮੀਂਦਾਰਾਂ ਨੂੰ ਵੀ। ਇਹਦਾ ਬੜਾ ਗੰਨਾ ਖਰੀਦਣ ਦੀ ਬੜੀ ਲੋਕਾਂ ਨੂੰ ਸਮੱਸਿਆ ਹੱਲ ਹੋ ਜੂਗੀ।